ਇਹ ਆਪਾਂ ਬੀੜ ਤਲਾਬ ਬਸਤੀ ਨੰਬਰ 1 ਨੀਅਰ ਚਿੜੀਆ ਘਰ ਵਿੱਚ ਕਰਵਾ ਰਹੇ ਹਾਂਗੇ। ਜਿਵੇਂ ਪੰਜਾਬੀ ਮੁਟਿਆਰਾਂ ਤੇ ਔਰਤਾਂ ਲਈ ਸਾਉਣ ਦੇ ਮਹੀਨੇ ਵਿੱਚ ਵਿਸ਼ੇਸ਼ ਤਿਉਹਾਰ ਇੱਕ ਖਾਸ ਮਹੱਤਤਾ ਰੱਖਦਾ ਹੈ। ਇਸੇ ਤਰ੍ਹਾਂ ਹੀ ਭਾਵੇਂ ਅੱਜ ਦੇ ਇਸ ਯੁੱਗ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਮਨਾਈਆਂ ਜਾਂਦੀਆਂ ਤੀਆਂ ਦਾ ਰੁਖ ਬਦਲ ਗਿਆ ਹੈ, ਪਰ ਅਸੀਂ ਪੁਰਾਣੀ ਰੀਤ ਨੂੰ ਹੀ ਬਰਕਰਾਰ ਰੱਖਦਿਆਂ ਹੋਇਆ 3 ਅਗਸਤ ਨੂੰ ਸਵੇਰੇ 11 ਵਜੇ ਤੋਂ ਦੇਰ ਸ਼ਾਮ ਤੱਕ ਇਹ ਤਿਉਹਾਰ ਆਪਾਂ ਮਨਾ ਰਹੇ ਹਾਂਗੇ। ਤੇ ਇਹ ਜਿਸ ਤਰ੍ਹਾਂ ਆਪਾਂ ਅੱਜ ਦੇ ਟਾਈਮ ਵਿੱਚ ਹੋਟਲਾਂ ਵਿੱਚ, ਪੈਲਸਾਂ ਵਿੱਚ ਮਨਾ ਰਹੇ ਹਾਂ ਇਹ ਤਿਉਹਾਰ, ਇਹ ਆਪਾਂ ਇਸ ਤਰ੍ਹਾਂ ਕੁਛ ਨਹੀਂ, ਆਪਾਂ ਗਰਾਊਂਡ ਵਿੱਚ ਖੁੱਲ੍ਹੇ ਮਾਹੌਲ ਵਿੱਚ ਮਨਾਇਆ ਜਾ ਰਿਹਾ ਇਹ ਤਿਉਹਾਰ। ਐਡਰੈਸ ਜੀ 3 ਅਗਸਤ, 3 ਅਗਸਤ ਨੂੰ ਦਿਨ ਐਤਵਾਰ ਨੂੰ ਸਵੇਰੇ 11 ਵਜੇ ਆਪਣਾ ਇਹ ਤਿਉਹਾਰ।
ਅੱਛਾ, ਇਹਦੇ ਵਿੱਚ ਕੋਈ ਪਾਸ ਦੀ ਐਂਟਰੀ?
ਇਹਦੇ ਵਿੱਚ ਜੀ ਕਿਸੇ ਤਰ੍ਹਾਂ ਦੀ ਕੋਈ ਪਾਸ ਐਂਟਰੀ ਨਹੀਂ ਹੈਗੀ, ਕੋਈ ਜੋ ਬੱਚੇ ਪਾਰਟਿਸਿਪੇਟ ਕਰੇ ਉਹਨਾਂ ਦੀ ਕੋਈ ਫੀਸ ਨਹੀਂ ਹੈਗੀ, ਇਸ ਤਰ੍ਹਾਂ ਦਾ ਕੋਈ ਕੁਝ ਸਿਸਟਮ ਅਸੀਂ ਨਹੀਂ ਰੱਖਿਆ ਜੀ।
ਮੈਡਮ ਜੀ, ਜਿਵੇਂ ਵੈਸਟਰਨ ਦਾ ਜ਼ਿਆਦਾ ਕਲਚਰ ਹੈ ਵੀ ਇਹ ਤੁਸੀਂ ਕੋਈ ਡਰੈਸ ਕੋਡ ਰੱਖਿਆ ਵੀ ਇਸ ਗਿੱਧੇ ਤੀਜ ਦੇ ਫੰਕਸ਼ਨ ਵਾਸਤੇ?
ਹਾਂਜੀ ਜੀ, ਡਰੈਸ ਕੋਡ ਇਹੀ ਹੈ ਕਿ ਜੇ ਪੰਜਾਬੀ ਪੰਜਾਬੀਅਤ ਨੂੰ ਦਿਖਾਉਂਦਾ ਹੋਇਆ ਇਹ ਤਿਉਹਾਰ ਹੈ ਤੇ ਇਹਦੇ ਵਿੱਚ ਸੂਟ ਹੀ ਪਾ ਕੇ ਆਉਣੇ ਨੇ। ਜੇ ਸਾਡੀ ਪੰਜਾਬੀ ਜਿਹੜੀ ਡਰੈਸਾਂ ਨੇ ਉਹ ਪਾ ਕੇ ਆ ਸਕਣ ਤਾਂ ਬਹੁਤ ਜ਼ਿਆਦਾ ਵਧੀਆ ਨੇ, ਅਦਰਵਾਈਜ਼ ਸੂਟਸ ਤਾਂ ਪੰਜਾਬੀ ਹੈ ਹੀ ਹੈ ਤੇ ਪੰਜਾਬੀ ਸੂਟ ਹੀ ਪਾ ਕੇ ਆਉਣੇ ਨੇ। ਇਹਦੇ ਵਿੱਚ ਜੀਨ ਟੌਪ ਇਹੋ ਜਿਹਾ ਕੁਝ ਵੀ ਅਲਾਉਡ ਨਹੀਂ ਹੈ। ਤੇ ਬੱਚੀਆਂ ਸਾਡੀਆਂ ਨੂੰ ਇਹ ਖਾਸ ਕਰਕੇ ਬੇਨਤੀ ਹੈ ਕਿ ਥੋੜਾ ਜਿਹਾ ਆਪਣਾ ਵੈਸਟਰਨ ਕਲਚਰ ਨੂੰ ਆਪਾਂ ਘਟਾਈਏ। ਵੈਸਟਰਨ ਕਲਚਰ ਆਪਾਂ ਅਪਣਾ ਰਹੇ ਹਾਂ, ਪਰ ਆਪਣੀ ਪੰਜਾਬੀਅਤ ਕਿਤੇ ਨਾ ਕਿਤੇ ਖਤਮ ਹੋਈ ਜਾਂਦੀ ਹੈ। ਤੇ ਇਸ ਤਿਉਹਾਰ ਦੇ ਵਿੱਚ ਵੀ ਇਹ ਮੁੱਖ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ ਤੀਆਂ ਦਾ, ਬਹੁਤ ਵਧੀਆ ਤਰ੍ਹਾਂ ਸਾਡੀਆਂ ਹੋਰ ਬਹੁਤ ਭੈਣਾਂ ਮਨਾ ਰਹੀਆਂ ਨੇ, ਬਹੁਤ ਹੋਟਲਸ ਦੇ ਵਿੱਚ ਜਾ ਰਹੇ ਹੈ, ਬਟ ਇਹਨੂੰ ਅਸੀਂ ਰਿਵਾਇਤੀ ਤੀਆਂ ਦਾ ਨਾਮ ਦਿੱਤਾ ਹੈ। ਰਿਵਾਇਤੀ ਤੀਆਂ ਉਹ ਹੁੰਦੀਆਂ ਜਿਹੜੀਆਂ ਖੁੱਲੇ ਦੇ ਵਿੱਚ ਹੁੰਦੀਆਂ ਨੇ, ਕੋਈ ਫੀਸ ਨਹੀਂ ਹੁੰਦੀ, ਕੋਈ ਮਰਜ਼ੀ ਆ ਜਾ ਸਕਦਾ, ਪਰ ਭੈਣਾਂ ਵਾਸਤੇ ਕੋਈ ਵੀ ਆ ਜਾ ਸਕਦੀਆਂ ਨੇ, ਕਿਸੇ ਵੀ ਤਰੀਕੇ ਨਾਲ ਆਪਦੀ ਪਰਫਾਰਮੈਂਸ ਦੇ ਸਕਦੀਆਂ ਨੇ, ਵੱਧ ਚੜ੍ਹ ਕੇ ਹਿੱਸਾ ਲੈਣਗੀਆਂ ਤੇ ਇਹ ਪੰਜਾਬੀਅਤ ਨੂੰ ਹੀ ਦਰਸਾਉਂਦਾ ਹੋਇਆ ਤੀਆਂ ਦਾ ਤਿਉਹਾਰ ਹੋਊਗਾ।
ਮੁੱਖ ਮਹਿਮਾਨ ਕੌਣ ਹੋਣਗੇ ਤੁਹਾਡੇ ਵਿਸ਼ੇਸ਼ ਤੌਰ ਤੇ?
ਇਸ ਦੇ ਵਿੱਚ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ ਨੇ ਤੇ ਹਰਸਿਮਰਤ ਬਾਦਲ ਜੀ ਵੀ ਆ ਰਹੇ ਨੇ ਤੇ ਆਪਣੇ ਭੁੱਚੋ ਤੋਂ ਐਮਐਲਏ ਨੇ ਉਹ ਵੀ ਨੇ ਤੇ ਬਠਿੰਡਾ ਦੇ ਮੇਅਰ ਸਾਹਿਬ ਤੇ ਬਠਿੰਡਾ ਦੇ ਐਮਐਲਏ ਜਗਰੂਪ ਗਿੱਲ ਜੀ ਵੀ ਆਉਣਗੇ।
ਤੁਸੀਂ ਇਹ ਪਹਿਲੀ ਵਾਰ ਉੱਥੇ ਕਰਾ ਰਹੇ ਹੋ ਬੀੜ ਤਲਾਬ ਬਸਤੀ?
ਜੀ, ਬੀੜ ਤਲਾਬ ਦੇ ਵਿੱਚ ਦੇ ਚਾਰਜੇਸ ਨਹੀਂ, ਨਾ ਪਾਰਟਿਸਪੇਟ ਦੇ ਚਾਰਜੇਸ ਹੈ ਔਰ ਨਾ ਹੀ ਕਿਸੇ ਹੋਰ ਚੀਜ਼ ਦੇ ਚਾਰਜੇਸ ਹੈ। ਜਿਹੜਾ ਮਰਜ਼ੀ ਆ ਸਕਦਾ, ਕਿਸੇ ਤਰੀਕੇ ਨਾਲ ਮਰਜ਼ੀ ਇੰਜੋਏ ਕਰ ਸਕਦੇ ਹੈ, ਬਿਲਕੁਲ ਓਪਨ ਹੈ ਜੀ।
ਜਿਹੜੇ ਪਰਮਜੀਤ ਮੈਡਮ ਨੇ, ਜਿਨ੍ਹਾਂ ਨੂੰ ਤੁਸੀਂ ਬੁਲਾ ਰਹੇ ਹੋ?
ਜਦੋਂ ਸਾਡਾ ਹੁੰਦਾ ਤੀਆਂ ਦਾ ਤਿਉਹਾਰ, ਉਦੋਂ ਵੀ ਇਹ ਸਾਡੇ ਨਾਲ ਹੁੰਦੇ ਨੇ ਤੇ ਹੁਣ ਵੀ ਜਦੋਂ ਹੋ ਰਿਹਾ ਤੇ ਸਾਡੇ ਨਾਲ ਨੇ। ਇਹਨਾਂ ਨੇ ਹੀ ਸਾਨੂੰ, ਇਹਨਾਂ ਦੀ ਗਾਈਡਲਾਈਨਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਇਹ ਸਾਡਾ ਤਿਉਹਾਰ ਮਨਾਇਆ ਜਾਊਗਾ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਇਹ ਰਿਵਾਇਤੀ ਤੀਆਂ ਨੇ। ਰਿਵਾਇਤੀ ਤੀਆਂ ਦੇਵਤਾ ਜੀ ਨੇ ਹੀ ਬਠਿੰਡਾ ਦੇ ਵਿੱਚ ਸ਼ੁਰੂ ਕੀਤੀਆਂ ਸੀ। ਹੁਣ ਉਹ ਇੱਥੋਂ ਚੰਡੀਗੜ੍ਹ ਚਲੇ ਗਏ, ਬਟ ਉਹ ਜ਼ਰੂਰ ਇੱਥੇ ਆਉਣਗੇ, ਪਹੁੰਚਣਗੇ, ਉਹ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨਗੇ।
ਠੀਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਜਿਹੜੀ ਸੁਸਾਇਟੀ ਹੈ ਜੀ, ਅਸੀਂ ਰਿਵਾਇਤੀ ਤੀਆਂ ਅਸੀਂ 3 ਅਗਸਤ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਸਰ ਨੇ ਕਿਹਾ ਕਿ ਵੈਸਟਰਨ ਕਲਚਰ ਅੱਜ ਕੱਲ੍ਹ ਬੱਚੇ ਜ਼ਿਆਦਾ ਅਪਣਾ ਰਹੇ ਨੇ, ਤਾਂ ਸਾਨੂੰ ਇਹ ਚੀਜ਼ ਲੱਗਦਾ ਕਿ ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਵੀ ਭੁੱਲ ਰਹੇ ਨੇ ਆਪਣੇ ਪੰਜਾਬੀ ਕਲਚਰ ਨੂੰ। ਸਾਡਾ ਪਹਿਲਾ ਮੋਟਿਵ ਤਾਂ ਇਹ ਹੈ ਕਿ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਜਾਗਰੂਕਤਾ ਦਿੱਤੀ ਜਾਵੇ ਕਿ ਜਿਹੜੀਆਂ ਖੁੱਲ੍ਹੀਆਂ ਤੀਆਂ ਹੁੰਦੀਆਂ ਨੇ, ਉਹ ਪਿੱਪਲ ਦੇ ਥੱਲੇ ਪੀਂਘਾਂ ਦੇ ਉੱਤੇ ਲੱਗਦੀਆਂ ਹੁੰਦੀਆਂ ਸੀ, ਜਾਂ ਫਿਰ ਆਪਣਾ ਜਿਹੜਾ ਮਾਡਰਨ ਪਹਿਰਾਵਾ ਛੱਡ ਕੇ ਉਹਨਾਂ ਨੇ ਪੰਜਾਬੀ ਸੂਟ ਪਾਣੇ ਬਿਲਕੁਲ ਬੰਦ ਕਰ ਦਿੱਤੇ ਹੈ। ਚਰਖਾ ਪੂਣੀਆਂ ਕੀ ਹੁੰਦਾ, ਕਿਸੇ ਨੂੰ ਕੁਝ ਵੀ ਨਹੀਂ ਪਤਾ। ਸਾਡਾ ਇਹ ਮਕਸਦ ਇਹ ਹੈ 3 ਅਗਸਤ ਨੂੰ ਕਰਵਾਉਣ ਦਾ, ਜਿਹੜਾ ਵੀ ਅਸੀਂ ਸੈਲੀਬ੍ਰੇਟ ਕਰਵਾਉਣ ਜਾ ਰਹੇ ਹਾਂ, ਕਿ ਇੱਕ ਤਾਂ ਪੰਜਾਬੀ ਕਲਚਰ ਦੇ ਨਾਲ ਜੁੜ ਕੇ ਰਹਿਣ, ਠੀਕ ਹੈ, ਤੇ ਇੱਕ ਸੈਕਿੰਡ ਮੋਟਿਵ ਸਾਡਾ ਇਹ ਹੈ ਕਿ ਜਿਹੜੀਆਂ ਵੀ ਉੱਥੇ ਭੈਣਾਂ ਆਉਣਗੀਆਂ, ਜਿਹੜੀਆਂ ਤੀਆਂ ਨਹੀਂ ਸੈਲੀਬ੍ਰੇਟ ਕਰ ਸਕਦੀਆਂ, ਹੋ ਸਕਦਾ ਹੈ ਕਿਸੇ ਰੀਜ਼ਨ ਕਰਕੇ ਉਹਨਾਂ ਦੇ ਬੱਚੇ ਵੀ ਐਜੂਕੇਸ਼ਨ ਨਾ ਲੈ ਸਕਦੇ ਹੋਣ, ਬਟ ਅਸੀਂ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਬੱਚਾ ਜਿਹੜਾ ਕਿ ਇੰਨਾ ਕੈਪੇਬਲ ਨਹੀਂ ਹੈ ਵੀ ਆਪਣੀ ਐਜੂਕੇਸ਼ਨ ਪੜ੍ਹਨਾ ਚਾਹੁੰਦਾ ਬਟ ਉਹ ਕਰ ਨਹੀਂ ਪਾ ਰਿਹਾ, ਅਸੀਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ, ਫ੍ਰੀ ਸਟੇਸ਼ਨਰੀ ਸਾਡੇ ਵੱਲੋਂ ਪ੍ਰੋਵਾਈਡ ਕਰਵਾਈ ਜਾਏਗੀ ਤੇ ਇਸ ਤੋਂ ਇਲਾਵਾ ਅਸੀਂ ਫ੍ਰੀ ਉਹਨਾਂ ਨੂੰ ਸਟੱਡੀ ਵੀ ਕਰਵਾਵਾਂਗੇ ਤੇ ਜਿਹੜੀਆਂ ਵੀ ਨੀਡੀ ਲੜਕੀਆਂ ਹੈਗੀਆਂ ਉਹਨਾਂ ਦੀ ਹੈਲਪ ਵੀ ਕਰਾਂਗੇ ਇਸ ਦੇ ਨਾਲ ਨਾਲ। ਤੇ ਮੈਨੂੰ ਇਹੀ ਲੱਗਦਾ ਵੀ ਸਾਰੀਆਂ ਜਿੰਨੀਆਂ ਵੀ ਭੈਣਾਂ ਨੇ, ਠੀਕ ਹੈ, ਉਹ ਆਪਣੇ ਕੰਮਕਾਰ ਦੇ ਵਿੱਚੋਂ ਬਾਹਰ ਨਿਕਲ ਕੇ ਤੀਆਂ ਦਾ ਫੈਸਟੀਵਲ ਹਰ ਇੱਕ ਨੂੰ ਅਧਿਕਾਰ ਹੈ ਸੈਲੀਬ੍ਰੇਟ ਕਰਨ ਦਾ, ਤਾਂ ਉਹ 3 ਅਗਸਤ ਨੂੰ ਆ ਕੇ ਸਾਡੇ ਨਾਲ ਜ਼ਰੂਰ ਜ਼ਰੂਰ ਸੈਲੀਬ੍ਰੇਟ ਕਰਨ। ਇਹਦੇ ਕੋਈ ਚਾਰਜਿਸ ਨਹੀਂ ਹੈ, ਵਿਦਆਊਟ ਐਨੀ ਕੋਈ ਚਾਰਜਿਸ, ਠੀਕ ਹੈ। ਅਸੀਂ ਐਂਟਰੀ ਪਾਸ ਕੁਝ ਵੀ ਨਹੀਂ ਰੱਖਿਆ ਹੋਇਆ, ਹਰ ਕੋਈ ਆ ਸਕਦਾ ਹੈ, ਹਰ ਕੋਈ ਜਾ।
ਮੈਡਮ, ਕਈ ਵਾਰੀ ਦੇਖਿਆ ਤੀਆਂ ਦੇ ਫੰਕਸ਼ਨ ਜਿਵੇਂ ਜਿਹੜੇ ਸੈਲੀਬ੍ਰੇਟ ਕਰਾਉਂਦੇ ਜਾਂ ਮੇਲਾ ਤੀਆਂ ਦਾ ਕਰਾਉਂਦੇ, ਉਹ ਖੁਦ ਹੀ ਵੈਸਟਰਨ 'ਚ ਹੁੰਦੇ ਮੈਮ, ਉਹ ਬੱਚਿਆਂ ਨੂੰ ਕੀ ਸਿੱਖਿਆ ਦੇਣਗੇ ਮੈਮ?
ਜੀ ਸਰ, ਅਗਰ ਦੇਖੋ ਆਪਾਂ ਨੂੰ ਆਪਣੀ ਵਿਰਾਸਤ ਦਾ
ਨਹੀਂ, ਜਿਵੇਂ ਵੀਆਈਪੀ ਤੁਸੀਂ ਬੁਲਾਉਂਦੇ ਹੋ ਜਿਵੇਂ, ਉਹ ਉਹਨਾਂ 'ਚ ਹੀ ਜਿਹੜੀ ਮੈਨੇਜਮੈਂਟ ਆ ਉਹਦੇ 'ਚ ਹੀ ਉਲਝੀ ਰਹਿੰਦੀ ਹੈਗੀ ਆ।
ਜੀ।
ਤੇ ਉਹ ਫਿਰ ਚੰਗੀ ਤਰ੍ਹਾਂ ਗਾਈਡ ਨਹੀਂ ਕਰ ਸਕਦੇ ਨਾ ਬੱਚਿਆਂ ਨੂੰ ਕਰ ਸਕਦੇ ਆ।
ਸਰ, ਸਭ ਤੋਂ
ਸਾਡੀ ਜਿਹੜੀ ਟੀਮ ਹੈ ਜੀ, ਇਹ ਅਸੀਂ ਵੱਖਰੀ ਵੱਖਰੀ ਟੀਮ ਤਿਆਰ ਕੀਤੀ ਹੋਈ ਹੈ ਜੀ। ਇਹਦੇ 'ਚ ਸਾਡੇ ਕੋਲ ਅਸੀਂ ਤਿੰਨ ਬੰਦੇ ਆਪਣੇ ਜਿਹੜੇ ਹੈ ਉਹ ਆਪਣੇ ਸਟੇਜ ਕੰਡਕਟ ਨੂੰ ਰੱਖੇ ਹੋਏ ਆ। ਅਸੀਂ ਆਪਣੀ ਪੂਰੀ 15 ਲੇਡੀਜ਼ ਦੀ ਸਾਡੀ ਟੀਮ ਹੈ ਪੂਰੀ, ਜਿਹੜੀ ਕਿ ਡੈਡੀਕੇਟਡ ਹੋ ਕੇ ਕੰਮ ਕਰ ਰਹੀ ਹੈ। ਤਿੰਨ ਸਾਡੇ ਜਿਹੜੇ ਟੀਮਸ ਹੋਣਗੇ, ਤਿੰਨ ਤਿੰਨ ਨੂੰ ਅਸੀਂ ਪੰਜ ਵਿਭਾਗਾਂ 'ਚ ਵੰਡ ਦਿੱਤਾ ਹੈ। ਜਿਹੜੇ ਪਾਸੇ ਚੀਫ ਗੈਸਟ ਜਾਣਗੇ, ਉਧਰਲੇ ਪਾਸੇ ਉਹ ਤਿੰਨ ਟੀਮ ਹੀ ਚੈੱਕ ਕਰੇਗੀ ਉਹਨਾਂ ਨੂੰ, ਉਹਨਾਂ ਨਾਲ ਹੀ ਰਹੇਗੀ। ਬਾਕੀ ਤਿੰਨ ਜਿਹੜੇ ਆ ਆਡੀਅੰਸ ਦਰਵਾਜ਼ੇ ਦੇ ਉੱਤੇ ਖੜੀ ਹੋ ਕੇ ਬਿਲਕੁਲ ਹੱਥ ਜੋੜ ਕੇ welcome ਕੀਤਾ ਜਾਏਗਾ ਸਭ ਦਾ। ਸਟੇਜ ਵਾਲੇ ਅਲੱਗ ਹੋਣਗੇ ਜੀ, ਉਹ ਦੂਸਰੇ ਡਿਪਾਰਟਮੈਂਟ ਨਾਲ ਤੀਸਰੇ ਡਿਪਾਰਟਮੈਂਟ ਦਾ ਕੋਈ ਨਹੀਂ ਹੋਏਗਾ।
ਉੱਥੇ ਸਕੂਲ ਵੱਲੋਂ ਆਈ ਆਪਣੇ ਜਿਵੇਂ।
ਮੈਡਮ, ਜਿਵੇਂ ਮੈਡਮ ਨੇ ਕਿਹਾ ਕਿ
ਜਿਹੜਾ ਕਿ ਅਸੀਂ ਰਲ ਕੇ ਸਾਰੇ ਕਰ ਰਹੇ ਹਾਂ। ਮੈਂ ਤੁਹਾਨੂੰ ਫਿਰ ਦੱਸ ਰਹੀ ਹਾਂ ਕਿ ਸਾਡੀ ਆਸ ਵੈਲਫੇਅਰ ਸੁਸਾਇਟੀ ਜਿਹੜੀ ਕਿ ਇਸ ਪ੍ਰੋਗਰਾਮ ਨੂੰ ਬਣਾ ਰਹੀ ਹੈ, ਇਸ ਦੇ ਵਿੱਚ ਅਸੀਂ ਸਾਰੀ ਡੈਡੀਕੇਟਿਡ ਹੋ ਕੇ ਲੇਡੀਜ਼ ਕੰਮ ਕਰ ਰਹੇ ਹਾਂ ਜੀ। ਸਕੂਲ ਦੇ ਬੱਚਿਆਂ ਦਾ ਸਾਡਾ ਪਾਰਟਿਸਿਪੇਸ਼ਨ ਹੋਏਗਾ ਜੀ।
ਜਿਵੇਂ ਮੈਡਮ ਨੇ ਕਿਹਾ, ਪਿੱਪਲ ਬੋਹੜ ਥੱਲੇ ਪਹਿਲਾਂ ਮਨਾਉਂਦੇ ਸੀਗੇ ਤੇ ਅੱਜ ਕੱਲ੍ਹ ਪਿੱਪਲ ਬੋਹੜ ਲਾਉਣੇ ਬੰਦ ਕਰਤੇ, ਬਲਕਿ ਵੱਢੀ ਜਾਂਦੇ ਆ। ਤੇ ਆਉਣ ਵਾਲੇ ਟਾਈਮ 'ਚ ਫਿਰ ਆਪਾਂ ਨੂੰ ਹੋਟਲਾਂ 'ਚ ਬਣਾਉਣੇ ਪਿਆ ਕਰਨਗੀਆਂ। ਉਹ ਵੀ ਮੈਸੇਜ ਦੇ ਦਿਓ ਇੱਕ।
ਨਹੀਂ ਜੀ, ਇਹਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਸਿਸਟਮ ਹੈ, ਉਹ ਬੜਾ ਐਫਰਟ ਕਰ ਰਹੀ ਹੈ। ਹੁਣੇ ਹੀ ਸਾਨੂੰ 15 ਦਿਨ ਪਹਿਲਾਂ ਹੀ ਸਾਨੂੰ ਮੈਸੇਜ ਆਇਆ ਕਿ ਹਰ ਸਕੂਲ ਘੱਟੋ ਘੱਟ 70 ਪੌਦੇ ਲਗਾਏ, ਤੇ ਜਿਹਦੇ ਵਿੱਚ ਸਾਡੇ ਸਕੂਲਾਂ ਦੀ ਮੁਹਿੰਮ ਜਾਰੀ ਹੈ ਜੀ। ਪੋਰਟਲ ਤੇ ਬਕਾਇਦਾ ਚੜ੍ਹ ਰਹੇ ਹੈ, ਸਿਰਫ ਇਹ ਦਿਖਾਵੇ ਲਈ ਨਹੀਂ ਹੈ, ਬਕਾਇਦਾ ਅਸੀਂ ਪੋਰਟਲ ਦੇ ਉੱਤੇ ਚੜ੍ਹਾ ਰਹੇ ਹਾਂ। ਹਰ ਪ੍ਰਾਈਵੇਟ ਸਕੂਲ, ਹਰ ਸਰਕਾਰੀ ਸਕੂਲ, ਨਰਸਰੀ ਤੋਂ ਜਾ ਕੇ ਅਸੀਂ ਪੌਦੇ ਲੈ ਕੇ ਆ ਰਹੇ ਹਾਂ ਤੇ ਲਗਾ ਰਹੇ ਹਾਂ।
ਮੈਡਮ, ਮੇਰਾ ਸਵਾਲ ਫਿਰ ਵੀ ਮੈਡਮ, ਸਵਾਲ ਮੇਰਾ ਵਿੱਚ ਹੀ ਰਹਿ ਗਿਆ।
ਅਸੀਂ ਇਹ ਕੰਮ ਖਤਮ ਨਹੀਂ ਹੋਣ ਦੇਣਾ ਜੀ।
ਮੇਰਾ ਕਹਿਣ ਦਾ
ਸਾਡੇ ਵਾਲੇ ਜਿਹੜੇ ਸਾਡੇ ਆਪਣੇ ਵੱਲੋਂ ਦੇਖੋ ਕੋਸ਼ਿਸ਼ ਇਹੀ ਹੈ ਕਿ ਅਸੀਂ ਸਭ ਨੂੰ।